ਓਏ ਤੇਰਾ ਸਾਈਜ਼ ਲੈਣਾਗਾ। ਹੈਲੋ।
ਨਾਲੇ ਭੱਜ ਆਉਣਗੇ।
ਉਹ ਨਹੀਂ, ਮੇਰੀ ਗੱਲ ਸੁਣ, ਕਹੇ ਉਹ ਕੀ ਕਰਦੇ ਹੁੰਦੇ ਆ?
ਕੀ?
ਹਾਂ,
ਕਿ ਭੂਤ ਉੱਠ ਖੜੀ।
ਨਹੀਂ, ਉਹ ਕੰਜਰ ਕੀ ਕਹਿੰਦੇ ਆ ਜਿਹੜਾ
ਖੁਦਕਸ਼ੀ ਬਈ, ਖੁਦਕਸ਼ੀ ਕਰਨ ਲੱਗਾ, ਉਧਰੋਂ ਮੱਲ ਲਿਆ।
ਓਏ ਯਾਰ ਕੋਈ
ਆਹੋ ਬਸ ਇਹ ਜਿਉਂਦੇ ਨੂੰ ਖੁਦ ਹਾਂ, ਇਹ ਜਿਉਂਦੇ ਨੂੰ ਖੁਦਕੁਸ਼ੀ ਕਰਨਾ।
ਓਏ ਰਾਮੇ ਵਾਲੇ ਭੱਜ ਆਉਣਗੇ ਦੇਖੀ। ਕੋਈ ਨਾ ਕਿ ਪਾਈਏ ਤੈਨੂੰ।
ਹੈਲੋ, ਹਾਂ ਦੇਖ ਵੀ ਤੇਰੀ ਯਾਰੀ ਚਿਪਸ ਲਵਾ ਦਈਏ ਹੈ।
ਆਏ ਬਾਹਰ ਆ ਦੇ ਲੈ ਲੈ ਵਰ
ਸਰਾਣਾ ਲਾ, ਸਰਾਣਾ ਲਾ ਬਈ।
ਲੈ ਕੀੜੇ
ਬਈ ਤੈਨੂੰ ਖੁਦਕੁਸ਼ੀ ਕਰਨੀ
ਉਹ ਤਾਂ ਮੂੰਹ ਦੇਖਦਾ ਮੂੰਹ।
ਕਿਵੇਂ ਲੱਗ ਰਿਹਾ ਪਲਾਨ ਦੱਸ?
ਮੈਂ ਪੂਰਾ
ਛੋਟੀ ਮੂੰਹ ਤੇ, ਛੋਟੀ
ਵਧੀਆ ਲੱਗਦਾ।
ਹਾਂ, ਮੇਰੇ
ਮੂੰਹ ਦੇਖਦਾ ਉਹਦਾ।
ਨਹੀਂ ਐਂ ਕਰ, ਨਹੀਂ ਜੇ ਉਹਨੂੰ ਕੈਪਟਨ ਨੂੰ ਕਦੇ ਭੁੱਕੀ ਖੋਲ ਤੇ ਨਹੀਂ ਮਰਦਾ।
ਕਿਉਂ ਵੀ
ਉਹ ਤਾਂ ਬੋਲਣਾ ਬੋਲਣਾ ਤੂੰ ਖੜ।
ਐਂ ਕਰ, ਦੋ ਚਾਰ ਲੱਕੜਾਂ ਰੱਖੋ ਨਾ ਉੱਤੇ, ਫੇਰ ਹੀ ਆ।
ਓਏ ਹੋ ਗਿਆ ਖੜੀਆਂ ਕਰਕੇ ਸੱਟ ਵੱਜ ਗਈ ਕੁੜੀ ਦੀ।
ਪਤਲੀਆਂ ਪਤਲੀਆਂ ਲੱਕੜਾਂ ਲਿਆ ਕੇ ਰੱਖੋ।
ਨਹੀਂ, ਮੇਰੀ ਗੱਲ ਸੁਣੀ, ਦੇਖੀ ਥੱਲੇ ਵੀ ਕੈਪਟਨ ਸਾਹਿਬ ਇਹ ਬੰਦਾ ਆਦਮੀ ਹੱਤਿਆ ਕਰਦਾ ਹੈਗਾ, ਜਿਉਂਦਾ ਨਹੀਂ ਭੁੱਕੀ ਖੋਲ।
ਹਾਂ ਹਾਂ,
ਆ ਮਰ ਲੱਕੜ
ਲੱਕੜਾਂ ਦੋ ਰੱਖੋ ਵੀ ਇਹਦੇ।
ਉਹ ਗੱਲ ਪੱਕੀ ਆ ਆ ਦੇਖ ਨਾ, ਮੈਂ ਤਾਂ ਕੱਕਣਾ ਜੋ ਕੋ ਆਤ ਕਰ ਦੂ ਹਰ।
ਖੜ ਜਾ, ਖੜ ਜਾ। ਅਰੇ ਹੁਣ ਪਹੁੰਚ ਜਾਗੇ ਕੱਲ ਨੂੰ।
ਪਾਥੀਆਂ ਵੀ ਲਾਓ ਯਾਰ, ਫੇਰ ਹੀ ਗੱਲ ਮੰਨੀ ਜਾਣੀ ਆ।
ਹਾਂ,
ਉਹ ਦੇ ਪਿਆਰ ਹੈ ਹੁਣ ਉੱਠਿਆ ਨਹੀਂ ਜਾਂਦਾ ਬਈ, ਫੜ ਲਿਆ ਲਿਖਿਆ ਨੇ, ਫੜ ਲਿਆ ਵੀ ਹੁਣ ਨਹੀਂ ਉੱਠਣ ਦਿੰਦੀ।
ਉਹ ਮੈਨੂੰ ਡੱਬੀ ਬਣਾਓ, ਉਹ ਡੱਬੀ ਬਣਾ ਲਿਓ।
ਉਹ ਡੱਬੀ
ਮਿੱਠੇ ਨੂੰ ਫੇਂਕ ਨਾ ਕਰ
ਇਹ ਵੀ ਡੱਬੀ
ਉਹ ਕਾ ਲਿਆ ਮੈਂ ਕਾ ਖੜ ਜਾ ਓਏ।
ਭਾਈ
ਬਣਾ ਕਰਾ ਤੇ ਮੂਵੀ ਬਣਾ ਕਰਾ।
ਆਇਆ, ਦੇਖੀ ਹਵਾ ਬਹੁਤ ਹੈ, ਚੜ ਜਾਣੀ ਹੈ।
ਪਾਸੇ ਸੀਖ ਮਚਾਲਾ, ਉਹ ਵਿੱਚ ਆਵੇ ਫੇਰ ਹੀ ਆਊ।
ਮਚਾਣਾ ਠੀਕ ਜੀ।
ਲਿਆਉਂਦਾ ਉਹ ਕਾ
ਕਾ ਲਿਆਉਂਦਾ ਉਹਦੇ
ਯਾਰਾ ਓਏ ਜਗਾਈ ਨਾ ਮੱਤ ਨੂੰ ਇਹ ਜਾਂਦਾ
ਹੈ ਉਹ ਨਹੀਂ, ਮੈਂ ਤਾਂ ਉਹ ਆਦਮੀ ਨੂੰ ਨਹੀਂ
ਜਗਾਈ ਨਾ ਉਹ ਯਾ ਫੋਟੋ ਖਿੱਚੀ ਆ, ਫੋਟੋ ਖਿੱਚੀ
ਮੁੜ ਕੇ ਭੈਣ ਦਾ ਯਾਰ, ਉਹ ਤਾਂ ਮਿੱਟੀ ਵਾਲੇ ਦਾ ਬੋਲੀ ਗਿਆ।
ਲੈ ਲੈ,
ਫੋਟੋ ਤਾਂ ਖਿੱਚਦੀ ਲਾਈ ਦੇ, ਉਹ ਸਿੱਧੀ ਤਾਂ ਕਰ ਲਾ ਸੀਖ।
ਉਹ ਲਾ
ਉਹ ਛੇਤੀ ਨਹੀਂ ਕਰਨੀ।
ਉਹ ਸਿੱਧੀ ਨਹੀਂ ਮੱਚ
ਹਾਂ, ਮੈਂ ਵੀ
ਬਾ ਠੀਕ ਆ, ਬਸ ਸ਼ਗਨ ਜਿਹਾ ਹੀ ਕਰ ਲੈ।
ਹਾਂ ਬਸ।
ਹੁਣ ਥੱਲੇ ਲਿਖੀ ਚੰਗਾ ਵੀ ਭੁੱਕੀ ਖੋਲ ਦੇ, ਨਹੀਂ ਆਤਮ ਘਾਤੀ ਕਰ।
ਹਾਂ,
ਹਾਂ, ਨਹੀਂ ਗਿਆ
ਹੋਰ ਕੋਈ ਆਪਣੇ ਲੀਡਰ ਨੂੰ ਕਿਸੇ ਨੂੰ ਕੋਈ ਆਖਰੀ ਵਾਰ ਸੰਦੇਸ਼ਾ ਦੇਣਾ ਹੋਵੇ?
ਆਖਰੀ ਵਾਰ ਇਹ ਵੀ ਭੁੱਕੀ ਖੋਲ ਦੇ ਬੈਠਾ
ਕਾਲੇ ਨੂੰ ਦੱਸ ਦੇ, ਕਾਲਿਆ ਆਖਰੀ ਵਾਰ ਦੱਸ ਦੇ।
ਅਰੇ ਮੈਂ ਕਿਹਾ ਮੈਂ
ਹਾਂ, ਇਹਨਾਂ ਨੂੰ ਦੂਜਾ ਕਰਤਾ ਕਰ ਜਾ ਭੱਜ।
ਠੀਕ ਆ, ਚਲੋ ਬਈ ਕਰੋ ਫਿਰ ਕਿਹੜਾ ਕਰਨਾ ਇਹਦਾ।
ਉਹ ਕਦੋਂ ਕਹਿੰਦੇ ਵੀ ਇਹ ਬਈ ਜੋਦਾ ਰਹੇ ਯਾਰ, ਇਹ ਤਾਂ ਸੌ ਆਏ ਨਹੀਂ।
ਠੀਕ
ਕੈਪਟਨ ਨੂੰ ਦੇਖੀ ਸਿੱਧਾ ਜਾਂ ਪੰਡੋਰੀ ਨੂੰ ਦੇਖ ਨੇੜੇ ਉੱਪਰ, ਹਾਂ ਉੱਪਰ
ਠੀਕ ਆ।
ਉਹ ਹਾਂ, ਰਾਤੀ ਆ।
ਹਨਾ
ਪੰਡੋਰੀ ਵਾਲਾ ਤਾਂ ਨਸ਼ਿਆਂ ਦੇ ਖਿਲਾਫ ਆ।
ਲਾਵਾ ਨਾ ਨਾ ਦੇਖੀ
ਹਾਂ, ਬੀਬੀ ਜੀ ਨੂੰ ਕਹਿ ਦਈਏ ਘਨੌਰੀ ਨੂੰ
ਤੂੰ ਕਹਿ ਨਾ ਹਮ ਇਹ ਗਾਨ ਕੁੱਟ ਲੈਣੇ ਬਚਾਏ ਨੂੰ ਆ
ਹਾਂ, ਉਹਨੂੰ ਕਹੇ ਸੱਚ। ਉਹਦੇ
ਇੱਕ ਵੋਟ ਜਾਂਦੀ ਹੈ ਘਰੀ।
ਫੋੜ ਜਾਂਦੀ।
ਹੈ
ਲਿਓ ਨਜ਼ਰ ਇਹ ਕਿਹੜਾ ਦੰਦ ਹੈ ਤੇਰਾ ਦੰਦ ਲਿਓ ਹੈ ਕਿਹੜਾ।
ਹੈ ਸਰਾਣਾ ਲਾਇਆ ਤਾਂ।